ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਲਗਾਤਾਰ ਜ਼ਬਰ ਤੇ ਉਤਾਰੂ ਆ ਔਰ ਇਹ ਜ਼ਬਰ ਅੱਜ ਸਿਰ ਚੜ੍ਹ ਕੇ ਬੋਲਣ ਵਾਲੀ ਗੱਲ ਬਣੀ ਪਈ ਆ। ਪੁਲਿਸ ਨੂੰ ਜਿੰਨੀ ਖੁੱਲ੍ਹ ਖੇਡ ਵਾਸਤੇ ਇਜਾਜ਼ਤ ਦਿੱਤੀ ਹੋਈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਘਾਤਕ ਸਾਬਤ ਹੋਊਗੀ। ਭਗਵੰਤ ਮਾਨ ਜੀ, ਜਿਹੜਾ ਐਕਸਪ੍ਰੈਸਵੇ ਲੰਘ ਰਿਹਾ ਵਾ ਜਲੰਧਰ ਦੇ ਵਿੱਚ ਦੀ, ਉਹਦੇ ਵਿੱਚ ਲੋਹੀਆਂ ਤਹਿਸੀਲ ਦੇ ਵਿੱਚ ਪੰਡਤ ਕ੍ਰਿਸ਼ਨ ਦੇਵ ਮਿਆਣੀ, ਉਹਦਾ ਘਰ ਆਉਂਦਾ ਸੀ। ਉਹਦੇ ਘਰ ਦਾ ਮੁਆਵਜ਼ਾ, ਉਹਦੀ ਪੈਲੀ ਦਾ ਮੁਆਵਜ਼ਾ ਮਾੜਾ ਚੰਗਾ ਰੌਲਾ ਰੱਪਾ ਪਾਉਣ ਤੇ ਦੇ ਦਿੱਤਾ, ਪਰ ਉਹਦਾ ਮਟੀਰੀਅਲ ਜਿਹੜਾ ਸੀ ਉਹ ਚੁੱਕਣ ਦੀ ਉਹਨੂੰ ਇਜਾਜ਼ਤ ਨਹੀਂ ਦਿੱਤੀ। ਹਾਲਾਂਕਿ ਡੀਐਸਪੀ ਬਰਾੜ ਨੇ ਕਮਿਟਮੈਂਟ ਕੀਤੀ ਸੀ ਵੀ ਤੇਰਾ ਨਵਾਂ ਘਰ ਬਣਾਉਣ ਵਾਸਤੇ ਸਰੀਆ, ਸੀਮੈਂਟ, ਬਜਰੀ, ਇੱਟਾਂ, ਭਰਤੀ, ਹਰੇਕ ਚੀਜ਼ ਜਿਹੜੀ ਉਹ ਮੁਹੱਈਆ ਕਰਾਵਾਂਗੇ। ਉਹ ਬੜੀ ਦੂਰ ਦੀ ਗੱਲ ਰਹਿ ਗਈ, ਉਹਨੂੰ ਉਹਦਾ ਮਟੀਰੀਅਲ ਨਹੀਂ ਕੱਢਣ ਦਿੱਤਾ ਤੇ ਅੱਜ ਛੇ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਵਾ। ਧੱਕੇ ਦੇ ਨਾਲ ਡੀਐਸਪੀ ਬਰਾੜ ਨੇ ਅਗਵਾਈ ਕਰਦਿਆਂ ਹੋਇਆਂ ਉਹ ਮਟੀਰੀਅਲ ਜਿਹੜਾ ਥੱਲੇ ਦਬਾਇਆ ਵਾ। ਉਹਦੇ ਤੇ ਬਾਰ-ਬਾਰ ਜਥੇਬੰਦੀ ਦੇ ਆਗੂਆਂ ਨੇ ਤਰਲੇ ਮਾਰੇ, ਮੀਟਿੰਗਾਂ ਲਈਆਂ ਵਾ ਵੀ ਤੁਸੀਂ ਉਹਦਾ ਮਟੀਰੀਅਲ ਜਿਹੜਾ ਉਹ ਕੱਢ ਲੈਣ ਦਿਓ, ਪਰ ਨਹੀਂ ਮੰਨਿਆ। ਆਖਰਕਾਰ ਐਸਐਸਪੀ ਨੂੰ, ਡੀਸੀ ਜਲੰਧਰ ਨੂੰ ਵਫਦ ਮਿਲਿਆ ਵਾ ਤੇ ਲਿਖਤੀ ਦਿੱਤਾ ਵਾ ਵੀ ਉਹ ਮਟੀਰੀਅਲ ਅਸੀਂ ਕੱਢਣਾ ਵਾ, ਜਾਂ ਕਢਵਾ ਦਿਓ ਤੁਸੀਂ ਜਾਂ ਸਾਨੂੰ ਕੱਢਣ ਦੀ ਇਜਾਜ਼ਤ ਦਿਓ। ਤੇ ਅਹ, ਪ੍ਰਸ਼ਾਸਨ ਇਹ ਕਹਿ ਰਿਹਾ ਵੀ ਮਟੀਰੀਅਲ ਹੈ ਹੀ ਨਹੀਂ ਥੱਲੇ। ਡੀਐਸਪੀ ਦੇ ਕਹੇ ਅਨੁਸਾਰ ਐਸਐਸਪੀ ਵੀ ਕਹੀ ਜਾ ਰਹੇ ਆ ਤੇ ਡੀਸੀ ਵੀ ਕਹੀ ਜਾ ਰਹੇ ਆ, ਜਦੋਂ ਕਿ ਮਟੀਰੀਅਲ ਥੱਲੇ ਨਾ ਪਿਆ। ਤੇ ਇੱਥੋਂ ਤੱਕ ਆਗੂਆਂ ਨੇ ਕਹਿਤਾ ਵੀ ਜੇ ਮਟੀਰੀਅਲ ਥੱਲੇੋਂ ਨਿਕਲ ਆਵੇ ਫੇਰ ਇਹ ਪੁਲਿਸ ਤੇ ਪਰਚਾ ਕਰ ਦਿਓ ਧੱਕਾ ਕਰਨ ਦਾ, ਜੇ ਨਾ ਨਿਕਲੇ ਤੇ ਸਾਡੇ ਤੇ ਪਰਚਾ ਕਰ ਦਿਓ। ਅੱਜ ਐਲਾਨ ਹੀ ਸੀ ਸਿਰਫ, ਅਜੇ ਪਹੁੰਚਣਾ ਹੀ ਉੱਥੇ, ਪਰ ਸਵੇਰ ਦੀਆਂ ਬੀਬੀਆਂ ਵੀ ਲਿਜਾ ਕੇ ਬਿਠਾ ਲੀਆਂ ਵਾ। ਪੰਡਤ ਦੀ ਘਰਵਾਲੀ, ਇੱਕ ਪ੍ਰਾਹੁਣੀ ਆਈ ਆ ਪਿੰਡ ਦੇ ਵਿੱਚੋਂ, ਆਂਢੀ ਗੁਆਂਢੀ ਸਾਰੇ ਲਿਜਾ ਲਿਜਾ ਕੇ ਤੇ ਹਰੇਕ ਮਤਲਬ ਘਰ ਦੇ ਅੱਗੇ ਪੁਲਿਸ ਪੁਲਿਸ ਛਾਉਣੀ ਬਣਾਇਆ ਪਿਆ ਐਕਸਪ੍ਰੈਸਵੇ ਨੂੰ। ਮਤਲਬ ਸਹੀ ਗੱਲ ਤੇ ਨਹੀਂ ਆ ਰਹੇ ਤੇ ਅੱਗੋਂ ਬਹਿਸ ਬਹੁਤ ਕਰ ਰਿਹਾ ਵਾ ਡੀਐਸਪੀ ਬਰਾੜ। ਸੋ ਇਹਦੇ ਤੇ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਜੀ, ਇੰਨਾ ਜ਼ਬਰ ਠੀਕ ਨਹੀਂ ਹੁੰਦਾ। ਜਿਹੜਾ ਪੁਲਿਸ ਨੂੰ ਤੁਸੀਂ ਸੂਬਾ ਸਰਹੰਦ ਬਣਾ ਬਣਾਉਣ ਦਾ ਪ੍ਰੋਗਰਾਮ ਬਣਾਉਣ ਜੇ ਡੀਐਸਪੀ ਨੂੰ, ਇਹ ਬਰਦਾਸ਼ਤ ਨਹੀਂ ਲੋਕ ਕਰਨਗੇ। ਤੇ ਜਿਹੜੇ ਪਹਿਲਾਂ ਸੂਬੇ ਸਰਹੰਦ ਬਣੇ ਆ, ਉਹਨਾਂ ਦੇ ਹਾਲਾਤ ਵੀ ਤੁਸੀਂ ਵੇਖ ਲਿਆ। ਸੋ ਭਗਵੰਤ ਮਾਨ ਜੀ, ਅਸੀਂ ਕਵਾਂਗੇ ਤੁਹਾਡੇ ਸਮੇਤ ਜ਼ਿਲ੍ਹਾ ਜਲੰਧਰ ਦਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਉਸ ਗਰੀਬ ਪੰਡਤ ਨੂੰ, ਮਾਤੜ ਨੂੰ ਨਿਆਂ ਦਿਵਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਮਝੇ ਵੀ ਮੈਂ ਇੱਥੇ ਠੱਗਿਆ ਨਹੀਂ, ਮੇਰੇ ਨਾਲ ਲੋਕ ਖੜੋਤੇ ਨੇ, ਮੇਰੇ ਨਾਲ ਪ੍ਰਸ਼ਾਸਨ ਖੜੋਤਾ ਵਾ। ਜਿਹੜਾ ਕੁਝ ਵਰਤਾਰਾ ਅੱਜ ਡੀਐਸਪੀ ਬਰਾੜ ਨੇ ਕੀਤਾ, ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਚੇਤਾਵਨੀ ਦਿੰਦੇ ਆ ਵੀ ਕੱਲੀ ਕੱਲੀ ਚੀਜ਼ ਦਾ ਹਿਸਾਬ ਆਉਣ ਵਾਲੇ ਦਿਨਾਂ ਦੇ ਵਿੱਚ ਲਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।